ਇੱਕ ਗੁਰਦੁਆਰੇ ਵਾਲਾ ਦੂਸਰੇ ਗੁਰਦੁਆਰੇ ਵਾਲੇ ਨੂੰ ਕਿਉਂ ਦੇਖ ਕੇ ਨਹੀਂ ਸਿਖਾਉਂਦਾ? ਵਾਈ? ਇਹ ਬੜਾ ਵੱਡਾ ਕੁਐਸਚਨ ਹੈ, ਕਿਸੇ ਨੂੰ ਜਵਾਬ ਦੇਣ ਦੀ ਲੋੜ ਨਹੀਂ, ਬਟ ਇਹ ਇੱਕ ਉਹ ਕੁਐਸਚਨ ਹੈ ਜਿਹੜਾ ਇਸ ਗੱਲ ਦਾ ਖੁਲਾਸਾ ਕਰ ਰਿਹਾ ਹੈ ਕਿ ਜਿਹੜੇ ਕੰਮ ਤੇ ਗੁਰੂ ਨਾਨਕ ਸਾਹਿਬ ਨਿਕਲੇ ਸੀ, ਅਸੀਂ ਉਸ ਕੰਮ ਤੇ ਨਹੀਂ ਨਿਕਲੇ ਹੋਏ। ਗੁਰੂ ਨਾਨਕ ਸਾਹਿਬ ਦੀ ਬਾਣੀ ਵਿੱਚ ਜਿਸ ਸਿੱਖ ਦਾ ਇਸ਼ਨਾਨ ਹੋਇਆ ਹੋਇਆ ਹੈ, ਜਿਹੜਾ ਸਿੱਖ ਉਹਦੇ ਵਿੱਚੋਂ ਆਪਣੇ ਆਪ ਨੂੰ ਧੋ ਚੁੱਕਿਆ ਹੋਇਆ ਉਸ ਬਾਣੀ ਨਾਲ, ਉਹਨੂੰ ਦੁਸ਼ਮਣ ਦੇ ਵਿੱਚੋਂ ਵੀ ਉਹ ਜਿਹੜੀ ਦੁਸ਼ਮਣੀ ਨਜ਼ਰ ਨਹੀਂ ਆ ਰਹੀ। ਤੇ ਸਾਨੂੰ ਇੱਕ ਗੁਰਦੁਆਰੇ ਦੇ ਪ੍ਰਬੰਧਕ ਨੂੰ ਦੂਜੇ ਗੁਰਦੁਆਰੇ ਦੇ ਪ੍ਰਬੰਧਕ ਵਿੱਚ ਕਿਉਂ ਨਜ਼ਰ ਆ ਰਹੀ ਹੈ? ਇਹ ਸਵਾਲ ਮਤਲਬ ਕਿ ਬੜਾ ਮਿਲੀਅਨ ਡਾਲਰ ਕੁਐਸਚਨ ਹੈਗਾ, ਜਿਹਨੂੰ ਸਾਨੂੰ ਆਪੋ ਆਪਣੀ ਥਾਂ ਤੇ ਬੈਠ ਕੇ ਸੋਚਣਾ ਪਵੇਗਾ। ਇਹ ਸਚਿਆਰ ਮਨੁੱਖ ਹੈ ਜਿਹੜਾ ਦੁਸ਼ਮਣ ਦੇ ਲਈ ਵੀ ਨਜ਼ਰ ਆਉਂਦਾ ਹੈ ਕਿ ਉਹਦੇ ਵਿੱਚ ਵੀ ਮੇਰਾ ਗੁਰੂ ਹੀ ਵਸਦਾ, ਤੇ ਉਹਨੂੰ ਵੀ ਮੱਲਮ ਪੱਟੀ ਗੁਰੂ ਨੇ ਕਹਿ ਤਾ ਵੀ ਕਰਦੇ। ਭਾਈ ਕਨ੍ਹਈਆ ਜੀ ਨੇ ਪਾਣੀ ਪਿਲਾਇਆ, ਸ਼ਿਕਾਇਤ ਹੋਈ, ਮੈਂ ਸਾਖੀ ਨਹੀਂ ਸੁਣਾਉਣੀ ਤੁਹਾਨੂੰ, ਤੁਹਾਨੂੰ ਸਭ ਸੁਣਿਆ ਹੋਇਆ ਸੀ। ਗੁਰੂ ਸਾਹਿਬ ਨੇ ਆਪਣੀ ਡੱਬ ਚੋਂ ਮੱਲਮ ਪੱਟੀ ਵੀ ਫੜਾਤੀ ਕਿ ਸਿੱਖਾ, ਹੁਣ ਤੂੰ ਮੱਲਮ ਵੀ ਕਰਿਆ ਕਰਨੀ। ਅੱਛਾ, ਕਈ ਵਾਰੀ ਆਪਾਂ ਕਹਿੰਦੇ ਚੱਲ ਇੱਕ ਅੱਧਾ ਐਕਸੈਪਸ਼ਨਲ ਕੇਸ ਹੈ ਇਹ। This is not like that. ਇੱਧਰ ਦੇਖੋ, ਇਹ ਨਹੀਂ ਕਿ ਇਹ ਇੱਕ ਭਾਈ ਕਨ੍ਹਈਆ ਹੀ ਇਦਾਂ ਦਾ ਸੀਗਾ, ਇਹ ਸਾਰੀ ਕਤਾਰ ਹੀ ਸਿੰਘਾਂ ਦੀ ਇਦਾਂ ਦੀ ਸੀ। ਜਦੋਂ ਜ਼ਕਰੀਆ ਖਾਨ ਨੇ ਤੁਹਾਨੂੰ ਨਵਾਬੀ ਦੀ ਪੇਸ਼ਕਸ਼ ਕੀਤੀ ਹੈ, ਮਤਲਬ ਕਿ ਏਸ਼ੀਆ ਦੀ ਸਭ ਤੋਂ ਵੱਡੀ ਤਾਕਤ ਹੈ ਜ਼ਕਰੀਆ ਖਾਨ, ਔਰ ਤੁਹਾਨੂੰ ਨਵਾਬੀ ਦੇ ਰਿਹਾ ਹੈ। ਪਤਾ ਉਹਦੇ ਮਗਰ ਕਿਹੜਾ ਹਿਸਟੋਰੀਕਲ ਰੈਫਰੈਂਸ ਕਿਹੜਾ ਹੈ, ਉਹ ਘਟਨਾ ਕਿਹੜੀ ਹੈ? ਜ਼ਕਰੀਆ ਖਾਨ ਦੇ ਨਾਲ ਯੁੱਧ ਹੋ ਰਿਹਾ ਹੈ ਤੇ ਰਾਤ ਨੂੰ ਯੁੱਧ, ਰਾਤ ਪੈ ਗਈ, ਰੁਕ ਗਿਆ। ਮੁਸਲਮਾਨ ਆਪਣੇ ਪਾਸੇ ਹੋ ਗਏ ਉਹਦੀਆਂ ਫੌਜਾਂ ਤੇ ਸਿੱਖ ਆਪਣੇ ਪਾਸੇ ਹੋ ਗਏ। ਸਿੱਖਾਂ ਦੇ ਕੋਲ ਰਸਦ ਪਾਣੀ ਸੀ, ਉਹਨਾਂ ਨੇ ਪ੍ਰਸ਼ਾਦਾ ਤਿਆਰ ਕਰ ਲਿਆ ਤੇ ਪ੍ਰਸ਼ਾਦਾ ਤਿਆਰ ਕਰਕੇ ਮੁਗਲਾਂ ਨੂੰ ਵੀ ਹਾਕ ਮਾਰ ਲਈ ਕਿ ਆਜੋ ਛਕ ਲਓ। ਜੰਗ ਦੇ ਮੈਦਾਨ ਦੇ ਵਿੱਚ ਇਹ ਬੜਾ ਵੱਡਾ ਮਤਲਬ ਕਿ ਹਥਿਆਰ ਹੁੰਦਾ ਹੈ, ਦੁਸ਼ਮਣ ਦਾ ਦਾਣਾ ਪਾਣੀ ਬੰਦ ਕਰੋ ਤੇ ਉਹਨੂੰ ਉੱਤੇ ਕਾਬਜ ਹੋ ਜਾਓ। ਤੇ ਸਿੱਖ ਪ੍ਰਸ਼ਾਦਾ ਤਿਆਰ ਕਰਕੇ ਉਹਨੂੰ ਹਾਕ ਮਾਰ ਕੇ, ਤੁਸੀਂ ਵੀ ਵੀਰੋ ਛਕ ਲਓ, ਆ ਜਾਓ। ਤੇ ਜ਼ਕਰੀਆ ਖਾਨ ਕਹਿੰਦਾ, ਆਹ ਕੀ ਹੋਈ ਜਾਂਦਾ ਹੈ? ਕਹਿੰਦਾ, ਇਹ ਇਦਾਂ ਕਾਹਤੇ ਕਰਦੇ ਆ? ਜਦੋਂ ਸਾਰੀ ਗੱਲ ਦੀ ਤਹਿਕੀਕਾਤ ਹੁੰਦੀ ਆ ਤੇ ਉਹਨੂੰ ਕੋਈ ਸਿਆਣਾ ਬੰਦਾ ਦੱਸਦਾ ਵੀ ਇਹਨਾਂ ਲੋਕਾਂ ਦਾ ਮੁਰਸ਼ਿਦ ਕੌਣ ਹੈ, ਪੁੱਛਿਆ ਜਾਂਦਾ ਵੀ ਗੁਰੂ ਕੌਣ ਹੈ। ਗੱਲ ਪ੍ਰਗਟ ਹੁੰਦੀ ਹੈ ਵੀ ਇਹਨਾਂ ਦਾ ਸ਼ਬਦ ਗੁਰੂ ਹੈ, ਗੁਰੂ ਗ੍ਰੰਥ ਦੇ ਲੜ ਲੱਗੇ ਨੇ, ਇਹ ਕੁੱਲ ਕਾਇਨਾਤ ਵਿੱਚ ਰੱਬ ਨੂੰ ਵੇਖਦੇ ਨੇ, ਇਹ ਸਾਨੂੰ ਲੰਗਰ ਇਸ ਲਈ ਛਕਾ ਰਹੇ ਨੇ ਕਿ ਸਾਡੇ ਵਿੱਚ ਵੀ ਰੱਬ ਵਸਦਾ ਦਿਸਦਾ ਹੈ। ਤੇ ਉਹ ਕਹਿੰਦਾ ਵੀ ਐਡੀ ਵੱਡੀ ਤਾਕਤ, ਜਿਨ੍ਹਾਂ ਦੇ ਹਿਰਦੇ ਇੰਨੇ ਵਿਸ਼ਾਲ ਹੋਣ, ਇਹ ਦੁਨੀਆ ਦੇ ਇੱਕ ਖਿੱਤੇ ਤੇ ਨਹੀਂ, ਇਹ ਕੁੱਲ ਕਾਇਨਾਤ ਤੇ ਰਾਜ ਕਰਨਗੇ ਲੋਕ। ਇਹਨਾਂ ਨਾਲ ਅੱਜ ਨਹੀਂ ਹੁਣੇ ਹੀ ਗੱਲ ਕਰ ਲੈਣੀ ਚਾਹੀਦੀ ਹੈ, ਅਸੀਂ ਇਹਨਾਂ ਨਾਲ ਬਹੁਤਾ ਲੰਮਾ ਸਮਾਂ ਲੜ ਨਹੀਂ ਸਕਦੇ। ਘੋੜਿਆਂ ਦੀਆਂ ਕਾਠੀਆਂ ਤੇ ਰਹਿੰਦੇ ਨੇ। ਇਹ ਮਤਲਬ ਕਿ ਕਿੱਡੀ ਵੱਡੀ ਗੱਲ ਹੈ ਕਿ ਜੰਗ ਦੇ ਮੈਦਾਨ ਦੇ ਵਿੱਚ ਆਪਣਾ ਪ੍ਰਸ਼ਾਦਾ ਸਾਨੂੰ ਵੀ ਅਰਪਣ ਕਰ ਰਹੇ ਨੇ। So this was not only a single case of Bhai Kanhaiya ji. Gurbani ਨੇ ਸਿੱਖ ਦੀ ਤਾਸੀਰ ਐਂ ਕਰ ਦਿੱਤੀ ਸੀ ਕਿ ਉਹਨੂੰ ਸਾਹਮਣੇ ਖੜਾ ਹਰ ਸ਼ਖਸ ਪਰਮਾਤਮਾ ਨਜ਼ਰ ਆਉਂਦਾ ਸੀ। ਜੋ ਦੁਸ਼ਮਣ ਨੂੰ ਜੰਗ ਦੇ ਮੈਦਾਨ 'ਚ ਕਤਲ ਵੀ ਕਰਦਾ ਸੀ, ਉਹਦਾ ਵੱਧ ਵੀ ਕਰਦਾ ਸੀ, ਤਾਂ ਉਹਨੂੰ ਇਹ ਪਤਾ ਹੁੰਦਾ ਸੀ ਕਿ ਮੈਂ ਇਹ ਕਰਨਾ ਨਹੀਂ ਚਾਹੁੰਦਾ, ਬਟ ਇਹ ਕਿਉਂਕਿ ਹੁਣ ਬਦੀ ਫੈਲਾ ਰਿਹਾ, ਮੈਨੂੰ ਇਸ ਗੇਮ ਦੇ ਵਿੱਚ ਆਪਣਾ ਰੋਲ ਅਦਾ ਕਰਨਾ ਪੈ ਰਿਹਾ, ਪਰ ਮੇਰੀ ਇਹਦਾ ਦੁਸ਼ਮਣੀ ਕੋਈ ਨਹੀਂ ਹੈ। ਮਤਲਬ ਕਿ ਇਹ ਗੁਰਬਾਣੀ ਦਾ ਸਭ ਤੋਂ ਵੱਡਾ ਤੱਤ ਸਰ ਗੁਰਬਾਣੀ ਦਾ ਇਹ ਹੈ ਕਿ ਪਿਆਰ ਦਾ ਐਡਾ ਵੱਡਾ ਸੁਨੇਹਾ ਮਿਲਦਾ ਹੈ। ਸੋ ਇਹ ਸਚਿਆਰ ਮਨੁੱਖ ਦੀ ਨਿਸ਼ਾਨੀ ਹੈ।